ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ ਇਹ ਸੰਕੇਤ ਮਿਲਦੇ ਹਨ ਤਾਂ ਤੁਹਾਡੀ ਕਿਵੇਂ ਮੁਰਾਦ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਜੇਕਰ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦਿਆਂ ਤੁਹਾਨੂੰ ਇਹ ਸੰਕੇਤ ਮਿਲਦੇ ਹਨ ਤਾਂ ਸਮਝ ਲਓ ਕਿ ਤੁਹਾਡੇ ਮਨ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਹੋਣ ਵਾਲੀਆਂ ਹਨ। ਤਾਂ ਉਹ ਕਿਹੜੇ ਸ਼ੁਭ ਸੰਕੇਤ ਹਨ ਜਿਨ੍ਹਾਂ ਨੂੰ ਵੇਖ ਕੇ ਆਪਾਂ ਕਈ ਵਾਰ ਘਬਰਾ ਜਾਂਦੇ ਹਾਂ, ਕਈ ਵਾਰ ਪਰੇਸ਼ਾਨ ਹੋ ਜਾਂਦੇ ਹਾਂ ਜਾਂ ਫਿਰ ਕਈ ਵਾਰ ਕਿਸੇ ਨੂੰ ਦੱਸਣ ਦੇ ਲਈ ਬੈਠ ਜਾਂਦੇ ਹਾਂ। ਅੱਜ ਗੱਲ ਕਰਾਂਗੇ ਜੀ ਉਹਨਾਂ ਸ਼ੁਭ ਸੰਕੇਤਾਂ ਦੇ ਬਾਰੇ ਜਿਨ੍ਹਾਂ ਤੋਂ ਪਤਾ ਲੱਗ ਜਾਵੇਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਉੱਪਰ ਮਿਹਰ ਹੋ ਚੁੱਕੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਸਮਝ ਲੈਣਾ ਜੀ, ਕਿਉਂਕਿ ਸਾਨੂੰ ਹਮੇਸ਼ਾ ਕਮੈਂਟ ਵੀ ਆਉਂਦੇ ਹਨ ਕਿ ਇਸ ਵਿਸ਼ੇ ਤੇ ਤੁਹਾਨੂੰ ਕਈ ਸਵਾਲ ਪੁੱਛੇ ਜਾਂਦੇ ਹਨ। ਸਾਨੂੰ ਲੱਗਦਾ ਹੈ ਕਿ ਸਾਡੇ ਨਾਲ ਕੋਈ ਰੱਬੀ ਤਾਕਤ ਹੈ, ਕੋਈ ਸਾਡੇ ਅੰਗ ਸੰਗ ਰਹਿੰਦੀ ਹੈ ਜਦੋਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ। ਅਸੀਂ ਇਸ ਬਾਰੇ ਸਮਝਣਾ ਚਾਹੁੰਦੇ ਹਾਂ ਕਿ ਇਹ ਕੌਣ ਹਨ। ਸਾਧ ਸੰਗਤ ਜੀ, ਰੱਬੀ ਸ਼ਕਤੀ ਦਾ ਅੰਗ ਸੰਗ ਮਹਿਸੂਸ ਹੋਣਾ, ਜਦ ਦੇਖਣਾ, ਇਹ ਸਭ ਲੋਕਾਂ ਦਾ ਅਨੁਭਵ ਹੁੰਦਾ ਹੈ, ਪਰ ਬਹੁਤ ਜ਼ਿਆਦਾ ਮਨੁੱਖ ਨੂੰ ਇਹ ਅਨੁਭਵ ਨਹੀਂ ਹੁੰਦੇ। ਕੁਝ ਖਾਸ ਹੀ ਮਨੁੱਖਾਂ ਨੂੰ ਇਹ ਅਨੁਭਵ ਹੁੰਦੇ ਹਨ, ਇਹ ਤਜਰਬੇ ਹੁੰਦੇ ਹਨ। ਤੁਹਾਨੂੰ ਫਿਰ ਫਲ ਪ੍ਰਾਪਤ ਹੋ ਜਾਂਦਾ ਹੈ। ਤੁਸੀਂ ਇਕੱਲੇ ਹੋਣ ਤੇ ਵੀ ਕਈ ਵਾਰੀ ਇਕੱਲੇ ਨਹੀਂ ਹੁੰਦੇ। ਸਾਧ ਸੰਗਤ ਜੀ, ਇਸ ਧਰਤੀ ਤੇ ਕਿਸ ਤਰ੍ਹਾਂ ਦੀਆਂ ਜੀਵ ਆਤਮਾਵਾਂ ਹੁੰਦੀਆਂ ਹਨ, ਇਸ ਨੂੰ ਜਾਣਨ ਦੇ ਲਈ ਤੁਸੀਂ ਅੱਜ ਦੀ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਕਈ ਵਾਰ ਤੁਸੀਂ ਜਦ ਇਕੱਲੇ ਵੀ ਹੋਵੋ ਤਾਂ ਤੁਹਾਨੂੰ ਆਪਣੇ ਆਸ-ਪਾਸ ਕੋਈ ਮਹਿਸੂਸ ਹੁੰਦਾ ਹੈ, ਤੁਸੀਂ ਚੰਗਾ ਫੀਲ ਕਰਦੇ ਹੋ। ਇਕੱਲੇ ਰਹਿ ਕੇ ਵੀ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਅੰਦਰੋਂ ਕਦੀ-ਕਦੀ ਆਪਣੇ ਆਪ ਵਿੱਚ ਤੁਹਾਡਾ ਮਾਰਗਦਰਸ਼ਨ ਹੋ ਜਾਂਦਾ ਹੈ। ਕਦੀ-ਕਦੀ ਅੱਖਾਂ ਬੰਦ ਕਰਨ ਤੇ ਵੀ ਤੁਹਾਨੂੰ ਪ੍ਰਕਾਸ਼ ਦਿਸਦਾ ਹੀ ਰਹਿੰਦਾ ਹੈ। ਕਦੇ-ਕਦੇ ਕੁਝ ਰੂਹਾਨੀ ਇਸ਼ਾਰੇ ਵੀ ਤੁਹਾਨੂੰ ਮਿਲਦੇ ਹਨ, ਕੁਝ ਨਿਸ਼ਾਨੀਆਂ ਮਿਲਦੀਆਂ ਹਨ। ਰੱਬੀ ਸ਼ਕਤੀਆਂ ਦਾ ਕੋਲ ਹੋਣਾ ਤੁਹਾਨੂੰ ਖੁਦ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡੀ ਕੋਈ ਹੋਰ ਵੀ ਗੱਲ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੋਵੇ, ਉਹ ਪੋਜ਼ੀਟਿਵ ਸੱਚ ਹੋਣ ਲੱਗਦੀ ਹੈ। ਕਈ ਵਾਰ ਤੁਸੀਂ ਮੂੰਹ ਦੇ ਵਿੱਚੋਂ ਕੋਈ ਅਜਿਹੀ ਗੱਲ ਵਧੀਆ ਕਰ ਦਿੰਦੇ ਹੋ ਜੋ ਥੋੜ੍ਹੇ ਹੀ ਸਮੇਂ ਵਿੱਚ ਤੁਹਾਡੀ ਮੁਰਾਦ ਪੂਰੀ ਹੋ ਜਾਂਦੀ ਹੈ।
ਇਸ ਤੋਂ ਸਮਝ ਜਾਣਾ ਚਾਹੀਦਾ ਹੈ ਕਿ ਪਰਮਾਤਮਾ ਜੀ ਤੁਹਾਡੇ ਅੰਗ ਸੰਗ ਹਨ, ਰੱਬੀ ਸ਼ਕਤੀ ਤੁਹਾਡੇ ਨਾਲ ਵਾਸ ਕਰ ਰਹੀ ਹੈ। ਵਾਹਿਗੁਰੂ ਜੀ ਦੇ ਨਾਲ ਜੁੜਨ ਅਤੇ ਸਿਮਰਨ ਕਰਨ ਦੇ ਲਈ ਤੁਹਾਨੂੰ ਅੰਮ੍ਰਿਤ ਵੇਲੇ ਉਸ ਸ਼ਕਤੀ ਵੱਲੋਂ ਜਲਦੀ ਜਗਾ ਦਿੱਤਾ ਜਾਂਦਾ ਹੈ, ਜਿਸ ਤੋਂ ਵੀ ਸਮਝ ਜਾਣਾ ਚਾਹੀਦਾ ਹੈ ਕਿ ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿ ਕੇ ਤੁਹਾਡੀ ਹੈਲਪ ਕਰ ਰਹੀਆਂ ਹਨ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਸੰਕੇਤਾਂ ਦੇ ਬਾਰੇ ਜਿਨ੍ਹਾਂ ਤੋਂ ਪਤਾ ਲੱਗੇ ਕਿ ਪਰਮਾਤਮਾ ਦੀ ਮਿਹਰ ਤੁਹਾਡੇ ਤੇ ਹੋਣ ਵਾਲੀ ਹੈ। ਕਿਸੇ ਵੀ ਖਾਸ ਪੂਰਤੀ ਦੇ ਲਈ ਅਸੀਂ ਜਦੋਂ ਪਾਠ ਆਰੰਭ ਕਰਦੇ ਹਾਂ, ਕੋਈ ਇੱਕੀ ਦਿਨ ਦੇ ਲਈ ਪਾਠ ਆਰੰਭ ਕਰਦਾ ਹੈ ਤੇ ਕੋਈ ਚਾਲੀ ਦਿਨ ਦੇ ਲਈ, ਕੋਈ ਇਕਵੰਜਾ ਪਾਠ ਵੀ ਸੁਖਮਨੀ ਸਾਹਿਬ ਜੀ ਦੇ ਸੁੱਖ ਕੇ ਪੜ੍ਹਦਾ ਹੈ। japji sahib ਦੀ ਬਾਣੀ ਕਈ ਲੋਕ ਚੌਪਈ ਸਾਹਿਬ ਦਾ ਪਾਠ ਕਰਦੇ ਹਨ ਜਾਂ ਕਿਸੇ ਹੋਰ ਬਾਣੀ ਦੇ ਪਾਠ ਆਰੰਭ ਕਰਦੇ ਹਨ, ਤਾਂ ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਇਸ ਪਾਠ ਨੂੰ ਕਰਦਿਆਂ ਸਾਨੂੰ ਕੋਈ ਨਾ ਕੋਈ ਮੁਸ਼ਕਿਲ, ਕੋਈ ਨਾ ਕੋਈ ਪਰੇਸ਼ਾਨੀ ਜ਼ਰੂਰ ਘੇਰ ਲੈਂਦੀ ਹੈ। ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਅਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਆਪਣੀ ਹੀ ਮਹੱਤਤਾ ਹੈ। ਆਪਣੇ ਨਾਮ ਤੋਂ ਹੀ ਬਿਆਨ ਕਰਦੇ ਹਨ। ਸੁਖਮਨੀ ਸਾਹਿਬ ਭਾਵ ਕਿ ਸੁੱਖਾਂ ਦੀ ਮਨੀ। ਜੋ ਮਨੁੱਖ ਵੀ ਰੋਜ਼ਾਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਮਨੁੱਖਾਂ ਦੇ ਜਿੱਥੇ ਤਨ ਦੇ ਰੋਗ ਠੀਕ ਹੁੰਦੇ ਹਨ, ਉੱਥੇ ਉਹਨਾਂ ਦੇ ਮਨ ਦੇ ਰੋਗ ਵੀ ਠੀਕ ਹੋ ਜਾਂਦੇ ਹਨ। ਸੰਤ ਮਹਾਂਪੁਰਖਾਂ ਜੀ ਦਾ ਇੱਥੋਂ ਤੱਕ ਕਹਿਣਾ ਹੈ ਕਿ ਜੋ ਮਨੁੱਖ ਰੋਜ਼ਾਨਾ ਹੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਨ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਨ, ਉਹਨਾਂ ਮਨੁੱਖਾਂ ਦੇ ਉੱਤੇ ਹੋਏ ਜਾਣੇ ਅਣਜਾਣੇ ਵਿੱਚ ਪਾਪ ਗਲਤੀਆਂ ਵੀ ਵਾਹਿਗੁਰੂ ਅਕਾਲ ਪੁਰਖ ਜੀ ਮਾਫ ਕਰ ਦਿੰਦੇ ਹਨ। ਪਰ ਨਾਲ ਹੀ ਇਹ ਵੀ ਸਵਾਲ ਹੈ ਕਿ ਜਿੱਥੇ ਬਾਣੀ ਸਾਡੇ ਦੁੱਖ ਦੂਰ ਕਰਦੀ ਹੈ, ਉੱਥੇ ਸੇਵਾ ਨਿਭਾਉਣੀ ਥੋੜ੍ਹੀ ਔਖੀ ਹੋ ਜਾਂਦੀ ਹੈ, ਕਿਉਂਕਿ ਵੱਡੇ ਭਾਗਾਂ ਵਾਲੇ, ਕਰਮਾਂ ਵਾਲੇ ਇਨਸਾਨ ਉਹੀ ਹਨ ਜੋ ਇਸ ਬਾਣੀ ਨੂੰ ਰੋਜ਼ਾਨਾ ਪੜ੍ਹ ਸਕਦੇ ਹਨ ਜਾਂ ਨਹੀਂ। ਕਈ ਮਨੁੱਖ ਤਾਂ ਇੱਕੀ ਦਿਨ ਦੇ ਪਾਠ ਸੁੱਖ ਕੇ ਪਾਠ ਪੂਰੇ ਵੀ ਨਹੀਂ ਕਰ ਪਾਉਂਦੇ। ਉਹ ਦੋ ਚਾਰ ਦਿਨ ਪਾਠ ਕਰਕੇ ਘਬਰਾ ਜਾਂਦੇ ਹਨ, ਪਰੇਸ਼ਾਨ ਹੋ ਜਾਂਦੇ ਹਨ ਅਤੇ ਫਿਰ ਪਾਠ ਕਰਨਾ ਬੰਦ ਕਰ ਦਿੰਦੇ ਹਨ। ਪਰ ਯਾਦ ਰੱਖਣਾ ਕਿ ਇਹੀ ਰੁਕਾਵਟ ਤੁਹਾਡੇ ਪਾਠ ਕਰਨ ਦੇ ਵਿੱਚ ਆ ਰਹੀ ਹੈ, ਇਹੀ ਰੁਕਾਵਟ ਤੁਹਾਡੀਆਂ ਇੱਛਾ ਪੂਰੀਆਂ ਹੋਣ ਵਿੱਚ ਵੀ ਜ਼ਰੂਰ ਆਵੇਗੀ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਤੱਕ ਪਹੁੰਚਣ ਦਾ ਇਹ ਤਾਂ ਸਭ ਤੋਂ ਵੱਡਾ ਜਰੀਆ ਸੀ। ਜਦੋਂ ਵੀ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਸ਼ੁਰੂਆਤੀ ਦਿਨਾਂ ਵਿੱਚ ਕਈ ਵਾਰੀ ਸਾਨੂੰ ਕਈ ਸਮੱਸਿਆਵਾਂ, ਰੁਕਾਵਟਾਂ ਆਉਂਦੀਆਂ ਹਨ। ਜਿਸ ਤਰ੍ਹਾਂ ਕਈਆਂ ਨੂੰ ਬਹੁਤ ਜ਼ਿਆਦਾ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ, ਕਈਆਂ ਨੂੰ ਕੋਈ ਨਾ ਕੋਈ ਬਿਮਾਰੀ ਆਣ ਘੇਰਦੀ ਹੈ, ਕਈ ਲੋਕ ਬਿਮਾਰ ਹੋ ਜਾਂਦੇ ਹਨ ਜਾਂ ਕਈਆਂ ਨੂੰ ਅਚਾਨਕ ਕੋਈ ਜ਼ਿੰਦਗੀ ਦੇ ਵਿੱਚ ਰੁਕਾਵਟ, ਪਰੇਸ਼ਾਨੀ, ਮੁਸ਼ਕਿਲ ਆ ਜਾਂਦੀ ਹੈ, ਜਿਸ ਕਾਰਨ ਉਹ ਫਿਰ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਨ ਤੇ ਜਦ ਉਹ ਮੁਸ਼ਕਿਲ ਦੂਰ ਹੋ ਜਾਂਦੀ ਹੈ ਤਾਂ ਫਿਰ ਪਾਠ ਕਰਨਾ ਬੰਦ ਕਰ ਦਿੰਦੇ ਹਨ। ਕਈ ਲੋਕ ਤਾਂ ਮੁਸੀਬਤ ਤੋਂ ਇੰਨਾ ਘਬਰਾ ਜਾਂਦੇ ਹਨ ਕਿ ਸਾਡਾ ਸਰੀਰ ਪਹਿਲਾਂ ਤਾਂ ਤੰਦਰੁਸਤ ਸੀ, ਜਦੋਂ ਦਾ ਅਸੀਂ ਇਹ ਲੰਮਾ ਸਮਾਂ ਬੈਠ ਕੇ ਪਾਠ ਕਰਨਾ ਸ਼ੁਰੂ ਕੀਤਾ ਹੈ ਤਾਂ ਸਾਡਾ ਸਰੀਰ ਬਿਮਾਰ ਹੋ ਚੁੱਕਾ ਹੈ।
ਅਸੀਂ ਆਲਸੀ ਹੋ ਚੁੱਕੇ ਹਾਂ, ਕਲੇਸ਼ ਸਾਡੀ ਜ਼ਿੰਦਗੀ ਦੇ ਵਿੱਚ ਵੱਧ ਚੁੱਕਾ ਹੈ, ਪਰ ਇੱਥੇ ਘਬਰਾਉਣ ਦੀ ਲੋੜ ਨਹੀਂ ਹੁੰਦੀ। ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖਿਆ ਕਰੋ ਕਿ ਜਦੋਂ ਵੀ ਆਪਾਂ ਕੋਈ ਚੰਗਾ ਕੰਮ ਕਰਨਾ ਸ਼ੁਰੂ ਕਰਦੇ ਹਾਂ ਤਾਂ ਸਾਡੀ ਦੁਨਿਆਵੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਜ਼ਰੂਰ ਆਉਂਦੀ ਹੈ। ਸਾਡੇ ਵਿਰੋਧੀ ਸਾਨੂੰ ਸਾਡੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਹਨ, ਉਹ ਸਾਨੂੰ ਚੰਗਾ ਕੰਮ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਉਹ ਕੋਸ਼ਿਸ਼ ਕਰਦੇ ਹਨ, ਉਹਨਾਂ ਨੂੰ ਪਤਾ ਹੈ ਕਿ ਜੇਕਰ ਇਹ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਆਵੇਗਾ, ਪਰਮਾਤਮਾ ਦਾ ਨਾਮ ਲਵੇਗਾ ਤਾਂ ਇਹ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵੇਗਾ। ਉਸੇ ਹੀ ਤਰ੍ਹਾਂ ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਕਾਲ ਰੂਪੀ ਮੁਸ਼ਕਿਲਾਂ ਸਾਡੇ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕਈ ਵਾਰ ਸਾਨੂੰ ਘਰ ਦੇ ਜੀਅ ਹੀ ਪਾਠ ਦੇ ਵਿੱਚੋਂ ਉਠਾਉਣ ਦੀ ਕੋਸ਼ਿਸ਼ ਕਰਦੇ ਹਨ। ਤਾਂ ਸਾਧ ਸੰਗਤ ਜੀ, ਇਹ ਕਾਲ ਰੂਪੀ ਆਤਮਾਵਾਂ ਹੀ ਹੁੰਦੀਆਂ ਹਨ ਜੋ ਸਾਨੂੰ ਗੁਰਬਾਣੀ ਦੇ ਨਾਲ ਨਹੀਂ ਜੁੜਨ ਦਿੰਦੀਆਂ। ਸਗੋਂ ਆਪਣਾ ਅਸੀਂ ਨਿਤਨੇਮ ਵਧਾਉਣਾ ਹੈ। ਜਿੱਥੇ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਨਾਲ ਹੀ ਕੋਸ਼ਿਸ਼ ਕਰਨੀ ਹੈ ਕਿ japji sahib ਦੀ ਬਾਣੀ ਪੜ੍ਹਨੀ ਵੀ ਆਰੰਭ ਕਰ ਦਿਓ। ਪਰ ਬਾਣੀ ਪੜ੍ਹਨੀ ਕਦੇ ਛੱਡਣੀ ਨਹੀਂ ਚਾਹੀਦੀ। ਜਦੋਂ ਵੀ ਤੁਸੀਂ ਬਾਣੀ ਨੂੰ ਉਤਸ਼ਾਹ ਦੇ ਨਾਲ ਪੜ੍ਹੋਗੇ, ਤੁਹਾਡੀ ਇੱਛਾ ਪੂਰੀ ਹੋਵੇਗੀ, ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਕਾਲ ਰੂਪੀ ਗੇੜ ਤੋਂ ਤੁਸੀਂ ਬਚ ਜਾਓਗੇ ਤੇ ਤੁਸੀਂ ਆਪਣੇ ਮਨ ਦੇ ਅੰਦਰ ਪੂਰਾ ਹੀ ਡਟ ਕੇ ਰਹਿਣਾ ਹੈ। ਜੇਕਰ ਤੁਸੀਂ ਇੱਕੀ ਦਿਨ ਸੁੱਖੇ ਹਨ ਤਾਂ ਤੁਸੀਂ ਚਾਲੀ ਦਿਨ ਪਾਠ ਕਰੋ। ਜਦੋਂ ਤੁਸੀਂ ਚਾਲੀ ਦਿਨ ਲਗਾਤਾਰ ਪਾਠ ਵਿੱਚ ਰੋਜ਼ਾਨਾ ਦੀ ਆਦਤ ਬਣਾ ਲਓਗੇ ਤਾਂ ਫਿਰ ਵੇਖ ਲੈਣਾ ਤੁਹਾਡਾ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਦਾ ਰੁਝਾਨ ਜਿਹੜਾ ਹੈ ਉਹ ਲਗਾਤਾਰ ਬਣ ਜਾਵੇਗਾ। ਫਿਰ ਤੁਹਾਡੀ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਕੰਮ ਧੰਦੇ ਆਉਣ, ਪਰ ਤੁਸੀਂ ਆਪਣੀ ਬਾਣੀ ਨੂੰ ਪੜ੍ਹਨਾ ਕਦੇ ਵੀ ਨਹੀਂ ਛੱਡੋਗੇ। ਸਾਧ ਸੰਗਤ ਜੀ, ਇੱਕੀ ਦਿਨ ਲਗਾਤਾਰ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਕੇ ਵੇਖ ਲੈਣਾ, ਤੁਹਾਡਾ ਅਭਿਆਸ ਹੋ ਜਾਵੇਗਾ, ਤੁਹਾਡੀ ਪ੍ਰੀਖਿਆ ਵਿੱਚੋਂ ਤੁਸੀਂ ਪਾਸ ਹੋ ਜਾਓਗੇ, ਕਿਉਂਕਿ ਇਹ ਪ੍ਰੀਖਿਆ ਹੀ ਹੁੰਦੀ ਹੈ ਕਿ ਜਿਸ ਤੋਂ ਸਾਨੂੰ ਕਈ ਵਾਰ ਵਿੱਚੇ ਹੀ ਬਾਣੀ ਦੇ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਤੁਸੀਂ ਪਰਮਾਤਮਾ ਜੀ ਦੀ ਇਸ ਲਈ ਹੋਈ ਪ੍ਰੀਖਿਆ ਦੇ ਵਿੱਚੋਂ ਪਾਸ ਹੋਣਾ ਹੈ, ਆਪਣਾ ਨਿਤਨੇਮ ਵਧਾਉਣਾ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੀ ਰਹਿਣਾ ਹੈ, ਕਿਉਂਕਿ ਸੁਖਮਨੀ ਨੂੰ ਤਾਂ ਕਿਹਾ ਹੀ ਸੁੱਖਾਂ ਦੀ ਮਨੀ ਗਿਆ ਹੈ ਕਿ ਇਹ ਸੁੱਖਾਂ ਦੀ ਮਨੀ ਹੈ। ਸਾਨੂੰ ਸਭ ਕੁਝ ਇਸੇ ਹੀ ਬਾਣੀ ਦੇ ਵਿੱਚੋਂ ਪ੍ਰਾਪਤ ਹੋਵੇਗਾ। ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਹਨ ਕਿ ਤੁਹਾਨੂੰ ਕੋਈ ਇਸ ਬਾਣੀ ਦੇ ਵਿੱਚੋਂ ਉਠਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਤੁਸੀਂ ਗੁਰਬਾਣੀ ਦੇ ਨਾਲੋਂ ਟੁੱਟਣਾ ਨਹੀਂ, ਸਗੋਂ ਹੋਰ ਜ਼ਿਆਦਾ ਜੁੜ ਜਾਣਾ ਹੈ। ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਰਕਤਾਂ, ਖੁਸ਼ੀਆਂ ਤੇ ਰਹਿਮਤਾਂ ਆਪਣੇ ਆਪ ਹੀ ਵਾਸ ਕਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।